ਮੈਨੂੰ ਕੋਈ ਜਾਣਕਾਰੀ ਨਹੀਂ ਇਹਦੇ ਸੰਬੰਧੀ ਜੀ।
ਹਾਂਜੀ, ਗੱਲ ਕੀ, ਆਪਾਂ ਕਿਹੜੇ ਮਸਲੇ 'ਚ ਆਏ ਸਰ ਇੱਥੇ? ਕਿਹੜੇ ਮਸਲੇ 'ਚ ਆਏ ਇੱਧਰ ਆਏ ਜੇ ਫਿਰ?
ਹਾਂਜੀ ਡੈਡੀ ਜੀ, ਸਰ, ਕੀ ਅੱਜ ਇਨਫੋਰਮੇਸ਼ਨ ਤੁਹਾਨੂੰ ਮਿਲੀ ਸੀਗੀ ਤੇ ਉਹ ਇਸ ਨੂੰ ਲੈ ਕੇ ਹੁਣ ਕੀ ਅਪਡੇਟ ਹੈ?
ਇੱਕ ਐਸਜੀਪੀਸੀ ਆਫਿਸ ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਨਾਂ ਦੇ ਦੋ ਮੁਲਾਜ਼ਮਾਂ ਦੇ ਵਿੱਚ ਜਿਹੜਾ ਵਾ ਝਗੜਾ ਹੋ ਗਿਆ ਵਾ, ਦਰਬਾਰਾ ਸਿੰਘ ਤੇ ਸੁਖਬੀਰ ਸਿੰਘ ਦੇ ਵਿੱਚ। ਤੇ ਦੌਰਾਨੇ ਝਗੜਾ ਜਿਹੜਾ ਵਾ ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਉੱਤੇ ਜਿਹੜਾ ਵਾ ਹਮਲਾ ਕਰਤਾ, ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ ਸੀ। ਉਹਨੂੰ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਦਾਖਲ ਕਰਵਾਇਆ ਗਿਆ ਵਾ। ਲੇਟਰ ਹੁਣ ਸਾਨੂੰ ਫਿਰ ਪਤਾ ਲੱਗਾ ਵੀ ਦੌਰਾਨੇ ਇਲਾਜ ਜਿਹੜੀ ਉਹਦੀ ਡੈਥ ਹੋ ਗਈ ਹੈ ਜੀ।
ਸੋ ਜੋ ਸੁਖਬੀਰ ਸਿੰਘ ਸੀਗੇ, ਉਹ ਹੁਣ ਤੱਕ ਪਤਾ ਲੱਗਾ ਉਹਨਾਂ ਨੇ ਇਨਫੋਰਮੇਸ਼ਨ ਕਿ ਕਿੱਥੇ ਨੇ, ਜਾਂ ਉਹਨਾਂ ਦਾ ਇਹ ਪਤਾ ਲੱਗ ਰਿਹਾ ਕਿ ਉਹਨਾਂ ਨੇ ਸੁਸਾਈਡ ਕਰ ਲਿਆ?
ਨਹੀਂ, ਐਸੀ ਹਾਲੇ ਤੱਕ ਸਾਡੇ ਤੱਕ ਨਹੀਂ ਕੋਈ ਇਨਫੋਰਮੇਸ਼ਨ ਪਹੁੰਚੀ ਹੈ ਜੀ।
ਸੋ ਸਰ, ਮਾਮਲਾ ਦਰਜ ਕਰ ਲਿਆ ਗਿਆ ਵੈਸੇ?
ਉਹਨਾਂ ਦੇ ਜਿਹੜੇ ਮ੍ਰਿਤਕ ਆ ਦਰਬਾਰਾ ਸਿੰਘ, ਉਹਨਾਂ ਦੇ ਵਾਈਫ ਆਏ ਹੋਏ ਆ ਜੀ, ਤੇ ਉਹ ਹਾਲੀ ਥੋੜਾ ਸ਼ੌਕ 'ਚ ਨੇ। ਉਹਨਾਂ ਨਾਲ ਹੀ ਗੱਲਬਾਤ ਕਰ ਰਹੇ ਆ ਪਰਿਵਾਰ ਨਾਲ। ਜਿਹੜੇ ਲੋਕ ਉੱਥੇ ਮੌਜੂਦ ਸੀ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਆ। ਫਰਦਰ ਉਹਨਾਂ ਦੇ ਸਾਰਿਆਂ ਦੇ ਬਿਆਨ ਦਰਜ ਕਰਕੇ ਤੇ ਜਿਹੜੀ FIR lodge ਕੀਤੀ ਜਾਏਗੀ ਜੀ ਇਹਦੇ ਵਿੱਚ।
ਸਰ, ਪੋਸਟਮਾਰਟਮ ਦੇ ਲਈ ਡੈਡ ਬੋਡੀ ਕਦੋਂ ਭੇਜੀ ਜਾ ਰਹੀ ਹੈ?
ਫਿਲਹਾਲ ਤੁਹਾਨੂੰ ਦੱਸ ਰਹੇ ਵੀ ਮਾਮਲਾ ਦਰਜ ਕਰ ਰਹੇ ਹਾਂ। ਫਰਦਰ ਹੁਣ ਉਸ ਤੋਂ ਬਾਅਦ ਜਿਹੜੀ ਸਾਡੀ ਪੁਲਿਸ ਕਾਰਵਾਈ ਬਣਦੀ ਆ, ਫਿਰ ਪੋਸਟਮਾਰਟਮ ਕਰਵਾਇਆ ਜਾਏਗਾ ਜੀ।
ਠੀਕ ਹੈ।
Thank you ਜੀ।